ਸਾਰਿਆਂ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਕਬੂਤਰਬਾਜ਼ ਵੀਰ ਆਪਣੇ ਵੀਡੀਓ ਦੇਖ ਰਹੇ ਨੇ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਆਪਾਂ ਨੇ ਚੈਨਲ ਬਣਾਇਆ, ਇਹ ਚੈਨਲ ਬਣਾਉਣ ਦਾ ਸਬੱਬ ਕਿੱਦਾਂ ਬਣਿਆ। ਮੈਨੂੰ ਪਹਿਲਾਂ ਤੋਂ ਹੀ ਕਬੂਤਰਬਾਜ਼ੀ ਦੇ ਰਿਲੇਟਡ ਸ਼ੇਰੋ ਸ਼ਾਇਰੀ ਕਰਨ ਦਾ, ਕਬੂਤਰਬਾਜ਼ੀ ਦੇ ਪੋਸਟਰ ਬਣਾਉਣ ਦਾ ਜਾਂ ਬਾਹਰਲੇ ਪ੍ਰੋਜੈਕਟਾਂ ਦੇ ਉੱਤੇ ਰਿਸਰਚ ਕਰਨ ਦਾ, ਬਾਹਰਲੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਰੱਖਣ ਦਾ ਮੈਨੂੰ ਪਹਿਲਾਂ ਤੋਂ ਹੀ ਵੀਰੇ ਬਹੁਤ ਸ਼ੌਂਕ ਸੀਗਾ। ਆਪਣੇ ਸ਼ੌਂਕ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇੱਕ ਇਹ ਛੋਟਾ ਜਿਹਾ ਚੈਨਲ ਤਿਆਰ ਕੀਤਾ, ਜਿਹੜਾ ਕਿ FOJI DHAMOT CLUB ਦੇ ਨਾਂ ਦੇ ਉੱਤੇ ਚੈਨਲ ਚੱਲ ਰਿਹਾ। ਮੈਂ ਜਿੱਥੇ ਆਪਣਾ ਕੰਮਕਾਰ ਬਰਕਰਾਰ ਰੱਖਿਆ ਹੋਇਆ, ਆਪਣੇ ਕੰਮਕਾਰ ਦੇ ਨਾਲ ਨਾਲ ਆਪਣਾ ਸ਼ੌਂਕ ਵੀ ਬਰਕਰਾਰ ਰੱਖਿਆ ਹੋਇਆ। ਇਸ ਚੈਨਲ ਦੇ ਜ਼ਰੀਏ ਮੈਂ ਆਪਣਾ ਸ਼ੌਂਕ ਵੀ ਪੂਰਾ ਕਰ ਲੈਂਦਾ ਅਤੇ ਆਪਣੇ ਜਿਹੜੇ ਨਵੇਂ ਇੰਡੀਆ ਵਾਲੇ ਕਬੂਤਰਬਾਜ਼ ਭਰਾ ਨੇ, ਉਹਨਾਂ ਲਈ ਬਾਹਰਲੇ ਪ੍ਰੋਜੈਕਟਾਂ ਦੀ ਵੀਡੀਓ ਬਣਾ ਕੇ ਅਪਲੋਡ ਕਰਦੇ ਰਹੀਦਾ। ਨਾਲ ਨਾਲ ਆਪਣੇ ਇੰਡੀਆ ਵਾਲੇ ਨਵੇਂ ਕਬੂਤਰਬਾਜ਼ ਭਰਾਵਾਂ ਨੂੰ ਬਾਹਰਲੇ ਪ੍ਰੋਜੈਕਟਾਂ ਦਾ ਸ਼ੌਂਕ ਵੀ ਕਰਾਉਂਦੇ ਰਹੀਦਾ। ਨਾਲੋਂ ਨਾਲ ਮੇਰਾ ਸ਼ੌਂਕ ਵੀ ਵੀਰੇ ਪੂਰਾ ਹੋਈ ਜਾਂਦਾ ਅਤੇ ਇੰਡੀਆ ਵਾਲੇ ਕਬੂਤਰਬਾਜ਼ ਭਰਾਵਾਂ ਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਵੀ ਮਿਲਦੀ ਰਹਿੰਦੀ ਆ। ਮੈਨੂੰ ਤਕਰੀਬਨ ਯੂਰਪ ਦੇ ਵਿੱਚ ਆਏ ਨੂੰ ਸੋਲਾਂ ਕੁ ਸਾਲ ਇਟਲੀ ਦੇ ਵਿੱਚ ਆਏ ਨੂੰ ਹੋ ਗਏ ਨੇ। ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ, ਪਰਮਾਤਮਾ ਦੀ ਕਿਰਪਾ ਸਦਕਾ ਆਪਾਂ ਕੰਮਕਾਰ ਕਰਕੇ ਅਤੇ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੇ ਬੰਦੇ ਹਾਂ। ਕੰਮਕਾਰ ਕਰੀਦਾ ਆਪਣਾ, ਜਿੱਥੇ ਆਪਣਾ ਕੰਮਕਾਰ ਕਰੀਦਾ, ਆਪਣੇ ਕੰਮਕਾਰ ਦੇ ਨਾਲ ਆਪਣਾ ਸ਼ੌਂਕ ਵੀ ਬਰਕਰਾਰ ਰੱਖਿਆ ਹੋਇਆ। ਆਪਣੇ ਸ਼ੌਂਕ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਆਹ ਚੈਨਲ ਬਣਾਉਣ ਦਾ ਜਿਹੜਾ ਸਬੱਬ ਬਣਾਇਆ ਸੀਗਾ ਵੀ ਮੇਰਾ ਸ਼ੌਂਕ ਵੀ ਪੂਰਾ ਹੋਈ ਜਾਵੇ, ਬਾਹਰਲੇ ਪ੍ਰੋਜੈਕਟਾਂ ਦੀ ਆਪਾਂ ਵੀਡੀਓ ਬਣਾ ਕੇ ਆਪਣੇ ਇੰਡੀਆ ਵਾਲੇ ਨਵੇਂ ਕਬੂਤਰਬਾਜ਼ ਭਰਾਵਾਂ ਤੱਕਰ ਪਹੁੰਚਦੀ ਕਰੀਏ। ਜਿੰਨੇ ਵੀ ਪ੍ਰੋਜੈਕਟ ਹੁਣ ਤੱਕ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੇ ਹੋਏ ਨੇ, ਇੱਕ ਵੀ ਬੰਦਾ ਉਹਨਾਂ ਨੂੰ ਗਲਤ ਸਾਬਤ ਕਰ ਦੇਵੇ ਵੀ ਮੈਂ ਕਿਸੇ ਦਾ ਸਮਾਂ ਖਰਾਬ ਕਰਿਆ ਹੋਇਆ ਜਾਂ ਕੋਈ ਗਲਤ ਪ੍ਰੋਜੈਕਟ ਪਾਤਾ, ਕਿਸੇ ਨੂੰ ਗਲਤ ਗਾਈਡ ਕੀਤਾ, ਆਪਾਂ ਤੁਹਾਡੇ ਦੇਣਦਾਰ ਹਾਂ। ਜਿੰਨੇ ਵੀ ਪ੍ਰੋਜੈਕਟ ਹੁਣ ਤੱਕ ਮੈਂ ਅਪਲੋਡ ਕਰੇ ਨੇ ਮੇਰੇ ਚੈਨਲ ਦੇ ਉੱਤੇ, ਟੌਪ ਕਲਾਸ ਦੇ ਪ੍ਰੋਜੈਕਟਾਂ ਦੇ ਵਿੱਚੋਂ ਉਹ ਪ੍ਰੋਜੈਕਟ ਵੀਰੇ ਆਉਂਦੇ ਨੇ ਜਿਹੜੇ ਕਬੂਤਰਬਾਜ਼ੀ ਦੇ ਵਿੱਚ ਵਰਤੇ ਜਾਂਦੇ ਨੇ, ਜਿਨ੍ਹਾਂ ਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ, ਉਹੀ ਪ੍ਰੋਜੈਕਟ ਮੈਂ ਅਪਲੋਡ ਕਰੇ ਨੇ। ਜਿੱਥੋਂ ਵੀ ਤੁਹਾਡਾ ਮਨ ਕਰਦਾ, ਕਿਸੇ ਨੂੰ ਮੇਰੀ ਗੱਲ 'ਤੇ ਵਿਸ਼ਵਾਸ ਨਹੀਂ, ਤੁਹਾਡਾ ਕੋਈ ਰਿਸ਼ਤੇਦਾਰ ਕੈਨੇਡਾ ਦੇ ਵਿੱਚ, ਅਮਰੀਕਾ 'ਚ, U S A, German, France, Belgium, Italy, ਕਿਤੇ ਵੀ ਤੁਹਾਡਾ ਕੋਈ ਰਿਸ਼ਤੇਦਾਰ ਬਾਹਰਲੀ ਕੰਟਰੀ ਦੇ ਵਿੱਚ ਰਹਿ ਰਿਹਾ, ਤੁਸੀਂ ਇਹਨਾਂ ਪ੍ਰੋਜੈਕਟਾਂ ਬਾਰੇ ਉਹ ਤੋਂ ਪਤਾ ਕਰ ਸਕਦੇ ਹੋ। ਟੌਪ ਕਲਾਸ ਦੇ ਜਿਹੜੇ ਪ੍ਰੋਜੈਕਟ ਨੇ, ਇੱਕ ਨੰਬਰ ਕੰਪਨੀ ਦੇ ਪ੍ਰੋਜੈਕਟ, ਜਿਹੜੇ ਕਬੂਤਰਬਾਜੀ ਦੇ ਵਿੱਚ ਪੂਰਾ ਫੁੱਲ ਜਿਨ੍ਹਾਂ ਦਾ ਰਿਜ਼ਲਟ ਦੇਖਣ ਨੂੰ ਮਿਲਿਆ, ਆਪਾਂ ਉਹੀ ਪ੍ਰੋਜੈਕਟ ਅਪਲੋਡ ਕਰੇ ਨੇ ਆਪਣੇ ਚੈਨਲ ਦੇ ਉੱਤੇ, ਜਿੱਥੋਂ ਮਰਜ਼ੀ ਤੁਸੀਂ ਪਤਾ ਕਰ ਸਕਦੇ ਹੋ। ਬਾਕੀ ਮੇਰਾ ਭਰਾ, ਨਵੇਂ ਕਬੂਤਰਬਾਜ਼ ਭਰਾਵਾਂ ਨੇ, ਕੁਝ ਪੁਰਾਣੇ ਕਬੂਤਰਬਾਜ਼ ਭਰਾਵਾਂ ਨੇ ਬੜਾ ਐਪਰੀਸ਼ੀਏਟ ਕੀਤਾ ਵੀ ਵਧੀਆ ਕੰਮ ਕਰ ਰਿਹਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਸਾਰਿਆਂ ਦਾ ਵੀਰੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਤੇ ਸਤਿਕਾਰ ਬਖਸ਼ਿਆ, ਆਪਣੀ ਹਰ ਇੱਕ ਵੀਡੀਓ ਦੇਖਦੇ ਨੇ, ਲਾਈਕ ਤੇ ਸ਼ੇਅਰ ਵੀ ਕਰਦੇ ਨੇ। ਗੱਲ ਵਿਊਆਂ ਤੇ ਆ ਕੇ ਨਹੀਂ ਵੀਰੇ ਮੁੱਕਦੀ, ਗੱਲ ਸਬਸਕ੍ਰਾਈਬਰਾਂ ਦੀ ਨਹੀਂ। ਆਪਾਂ ਨੇ ਕਿਹੜਾ ਆਪਣੇ ਚੈਨਲ ਦੇ ਉੱਤੇ ਜਨਾਨੀਆਂ ਨਚਾਉਣੀਆਂ ਨੇ ਜਾਂ ਜਨਾਨੀਆਂ ਵਾਲੇ ਕੱਪੜੇ ਪਾ ਕੇ ਆਪਾਂ ਨੇ ਆਪ ਨੱਚਣਾ ਬਈ ਵਿਊ ਲੈਣ ਦੇ ਮਾਰਿਆਂ ਨੇ ਜਾਂ ਸਬਸਕ੍ਰਾਈਬਰ ਵਧਾਉਣ ਦੇ ਮਾਰਿਆਂ ਨੇ। ਆਪਾਂ ਤਾਂ ਆਪਣੇ ਸ਼ੌਂਕ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਇਹ ਚੈਨਲ ਬਣਾਇਆ। ਮੇਰਾ ਵੀਰੇ ਸ਼ੌਂਕ ਵੀ ਪੂਰਾ ਹੋਈ ਜਾਂਦਾ, ਤੁਹਾਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਹੈ ਨਵੇਂ ਕਬੂਤਰਬਾਜ਼ ਭਰਾਵਾਂ ਨੂੰ। ਬਾਕੀ ਤੁਸੀਂ ਬਹੁਤ ਮਾਣ ਤੇ ਸਤਿਕਾਰ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ ਮੇਰੇ ਵੱਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਬਾਜ਼ੀਆਂ ਸ਼ੁਰੂ ਹੋ ਜਾਣੀਆਂ ਨੇ, ਤਿੰਨ ਕੁ ਮਹੀਨੇ ਤੱਕ ਵਿਸਾਖੀ ਤੋਂ ਬਾ ਬਾਜ਼ੀਆਂ ਚੱਲ ਪੈਣੀਆਂ ਨੇ। ਇਹੋ ਆਪਾਂ ਕੋਸ਼ਿਸ਼ ਕਰਨੀ ਆ ਵੀ ਬਾਜ਼ੀਆਂ ਸਟਾਰਟ ਹੋਣ ਤੋਂ ਪਹਿਲਾਂ ਜਿਹੜੇ ਕਬੂਤਰਬਾਜ਼ੀ ਦੇ ਹੋਰ ਵੀ ਪ੍ਰੋਜੈਕਟ ਟੌਪ ਕਲਾਸ ਦੇ ਰਹਿ ਚੁੱਕੇ ਰਹਿ ਗਏ ਨੇ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਵੀ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦਵਾਂ। ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਮੈਂ ਉਹ ਸਾਰੇ ਪ੍ਰੋਜੈਕਟ, ਗਲੂਕੋਜ਼ ਰਿਕਵਰੀ ਵਾਲੇ, ਐਨਰਜੀ ਵਾਲੇ, ਯੂਨਾਂ ਦੀਆਂ ਗੋਲੀਆਂ, ਜਿੰਨੇ ਵੀ ਪ੍ਰੋਜੈਕਟ ਰਹਿ ਗਏ, ਮੈਂ ਇਕੱਲਾ ਇਕੱਲਾ ਕਰਕੇ ਵੀਡੀਓ ਬਣਾ ਕੇ ਬਾਜ਼ੀਆਂ ਸਟਾਰਟ ਹੋਣ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦੇਣੇ ਨੇ। ਬਾਕੀ ਮੇਰਾ ਇੱਕ ਵਾਅਦਾ ਤੁਹਾਡੇ ਨਾਲ, ਜਿੰਨੇ ਵੀ ਪ੍ਰੋਜੈਕਟ ਆਪਾਂ ਅਪਲੋਡ ਕਰਾਂਗੇ, ਇੱਕ ਵਾਰ ਤੁਸੀਂ ਇੰਡੀਆ ਮੰਗਵਾ ਕੇ ਵਰਤ ਕੇ ਵੀਰੇ ਜ਼ਰੂਰ ਦੇਖੋ। ਤੁਹਾਡਾ ਜਾਨਵਰ ਅੰਦਰੂਨੀ ਤੌਰ ਦੇ ਉੱਤੇ ਤੰਦਰੁਸਤ ਹੋਣਾ ਚਾਹੀਦਾ, ਬਾਹਰਲਾ ਪ੍ਰੋਜੈਕਟ ਤੁਹਾਡਾ ਮੁੱਲ ਮੋੜੂਗਾ ਹੀ ਮੋੜੂਗਾ। ਕਬੂਤਰ ਪਰ ਤੁਹਾਡਾ ਤੰਦਰੁਸਤ ਚਾਹੀਦਾ। ਬਾਹਰਲਾ ਪ੍ਰੋਜੈਕਟ ਜਿੰਨੇ ਕੁ ਪੈਸੇ ਤੁਸੀਂ ਖਰਚ ਕਰੋਗੇ ਤਾਂ ਤੁਹਾਡਾ ਹੱਕ ਨਹੀਂ ਰੱਖੂ, ਤੁਹਾਡਾ ਹੱਕ ਮੋੜੂਗਾ ਹੀ ਮੋੜੂਗਾ, ਜਿਹੜਾ ਬਾਹਰਲਾ ਪ੍ਰੋਜੈਕਟ ਤੁਸੀਂ ਬਾਹਰਲੀ ਕੰਟਰੀ ਚੋਂ ਮੰਗਵਾਵੋਗੇ। ਜਿਹੜਾ ਮੇਰਾ ਅਪਲੋਡ ਕੀਤਾ ਹੋਇਆ ਪ੍ਰੋਜੈਕਟ ਹੈ ਮੇਰੇ ਚੈਨਲ ਦੇ ਉੱਤੇ, ਪ੍ਰੋਜੈਕਟ ਤਾਂ ਘੱਟੋ ਘੱਟ ਨੌ ਸੌ ਪ੍ਰੋਜੈਕਟ ਹੈ ਵੀਰ। ਵੀਡੀਓ ਬਣਾਉਣ ਨੂੰ ਆਪਾਂ ਰੋਜ਼ ਵੀਡੀਓ ਬਣਾ ਕੇ ਅਪਲੋਡ ਕਰ ਦਈਏ, ਪਰ ਸਮਾਂ ਖਰਾਬ ਕਰੇ ਦਾ ਕੋਈ ਫਾਇਦਾ ਨਹੀਂ। ਉਹੀ ਪ੍ਰੋਜੈਕਟ ਆਪਾਂ ਅਪਲੋਡ ਕਰਾਂਗੇ ਜਿਨ੍ਹਾਂ ਦਾ ਬੈਨੀਫਿਟ ਮਿਲੇ ਤੁਹਾਨੂੰ, ਜਿਹੜੇ ਪ੍ਰੋਜੈਕਟ ਤੁਹਾਡੇ ਖਰਚੇ ਹੋਏ ਪੈਸੇ, ਤੁਹਾਡੇ ਪੈਸਿਆਂ ਦਾ ਮੁੱਲ ਮੋੜਨ ਪ੍ਰੋਜੈਕਟ। ਕਬੂਤਰਬਾਜੀ ਦੇ ਟੌਪ ਕਲਾਸ ਪ੍ਰੋਜੈਕਟ, ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਜਿਹੜੇ ਪ੍ਰੋਜੈਕਟ ਨੇ, ਆਪਾਂ ਨੇ ਉਹੀ ਅਪਲੋਡ ਕਰਨੇ ਨੇ, ਸਿਰਫ ਤੇ ਸਿਰਫ ਨਵੇਂ ਆਪਣੇ ਮੁੰਡਿਆਂ ਲਈ, ਜਿਨ੍ਹਾਂ ਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ ਨਹੀਂ ਵੀਰੇ ਨੌਲੇਜ, ਹੈ ਨਾ। ਕੋਈ ਬਾਹਰੋਂ ਮੰਗਵਾਉਣਾ ਚਾਹੁੰਦਾ ਤਾਂ ਆਹ ਜਿਹੜੇ ਪ੍ਰੋਜੈਕਟ ਮੇਰੇ ਅਪਲੋਡ ਕਰੇ ਹੋਏ ਨੇ, ਇਹਨਾਂ ਦੇ ਵਿੱਚੋਂ ਬਾਈ, ਗਲੂਕੋਜ਼ਾਂ ਦੇ ਵਿੱਚੋਂ, ਰਿਕਵਰੀ ਵਾਲੇ ਕੈਪਸੂਲਾਂ ਦੇ ਵਿੱਚੋਂ, ਐਨਰਜੀ ਵਾਲੀਆਂ ਗੋਲੀਆਂ ਦੇ ਵਿੱਚੋਂ, ਇਹਨਾਂ ਪ੍ਰੋਜੈਕਟਾਂ 'ਚੋਂ ਕੋਈ ਵੀ ਤੁਸੀਂ ਇੱਕ ਪ੍ਰੋਜੈਕਟ, ਦੋ ਪ੍ਰੋਜੈਕਟ ਮੰਗਵਾ ਕੇ ਵਰਤ ਕੇ ਵੀਰੇ ਜ਼ਰੂਰ ਦੇਖੋ। ਤੁਹਾਡਾ ਹੱਕ ਨਹੀਂ ਇਹ ਰੱਖਦੇ ਪ੍ਰੋਜੈਕਟ, ਤੁਹਾਡਾ ਹੱਕ ਮੋੜਨਗੇ ਹੀ ਮੋੜਨਗੇ। ਬਾਕੀ ਧੰਨਵਾਦ ਵੀਰੇ ਸਾਰੇ ਕਬੂਤਰਬਾਜ਼ ਭਰਾਵਾਂ ਦਾ।